ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਲੱਖਿਆ ਜੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਈ, ਬੈੜ ਦੀ ਜਾਣਕਾਰੀ ਦਿਓ ਆਪਣੀ।
ਇਹ ਜੀ ਦੂਜਾ ਸੂਆ ਸੂੰਦੀ ਆ।
ਹਾਂਜੀ।
ਦੁੱਧ ਦਿੱਤਾ ਵਾ ਪਲੂਣ ਦਾ ਵੀਹ ਕਿਲੋ ਜੀ।
ਹਾਂਜੀ।
ਸਾਫ ਸੁਥਰੀ ਆ ਹਨਾ।
ਠੀਕ ਹੈ ਜੀ।
ਵੱਡੀ ਪੰਜਾਬ ਵਾਲੀ ਜਰਸੀ, ਲੇਵਾ ਲੂਵਾ ਦਿਖਾ ਦਿਓ ਜੀ, ਢਿੱਲਾਂ ਢੁੱਲਾਂ ਦੇਖੋ।
ਠੀਕ ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਦਾ ਜਾਇਜ਼ ਆ?
ਵੀਰੇ ਫੋਨ ਤੇ ਹੀ ਕਰ ਦਿਆਂਗੇ ਆਪਾਂ ਰੇਟ ਜੀ, ਹੋਊਗਾ ਜਾਇਜ਼ ਵੀਰੇ।
ਰੇਟ ਫੋਨ ਤੇ? ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਤਾਜ਼ਾ ਤੁਸੀਂ ਲਾ ਸਕਦੇ ਭਰਾ, ਫੇਸ ਕੁਆਲਿਟੀ ਤੇ ਲੇਵੇ ਤੋਂ ਅੰਦਾਜ਼ਾ ਲਾ ਸਕਦੇ। ਬਾਕੀ ਤੋਰਾ ਤੇਰੇ ਵਾਲੀ ਵੀਡੀਓ ਦਿਖਾਈ ਵੀ ਆ ਉਹਦੇ ਚ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਨੈਣੇਵਾਲ।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਈ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਮਗਰ ਬੱਸਾ, ਦੋ ਦਿਨ ਹੋ ਗਏ ਸੂਈ ਨੂੰ।
ਹਾਂਜੀ। ਠੀਕ ਹੈ ਜੀ।
ਚੌਦਾਂ ਤੋਂ ਪੰਦਰਾਂ ਕਿਲੋ ਬੌਲੀ ਤਿਆਰ ਆ।
ਠੀਕ ਹੈ ਜੀ।
ਕੋਈ ਵੀ ਵੀਰ ਆਪਣੇ ਘਰੋਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ ਹਨਾ।
ਠੀਕ ਹੈ ਜੀ। ਹਾਂਜੀ।
ਮਗਰ ਬੱਸਾ ਗਾ।
ਠੀਕ ਹੈ ਜੀ।
ਹਾਂ।
ਲੋ ਬੱਸਾ ਦਿਖ ਸਕਦਾ ਭਰਾ। ਲਓ ਜੀ। ਜੀ, ਇਹਦਾ ਰੇਟ ਭਰਾ?
ਇਹਦਾ ਵੀ ਵੀਰੇ ਫੋਨ ਤੇ ਕਰ ਦਿਆਂਗੇ, ਹੋਊਗਾ ਜਾਇਜ਼।
ਠੀਕ ਹੈ ਜੀ।
ਹਾਂ।
ਲੋ ਭਰਾ, ਬਾਈ ਕੋਲ ਅ, ਦੋ ਗਾਵਾਂ, ਇੱਕ ਤਾਜੀ ਸੂਈ ਵੀ ਆ, ਮਗਰ ਬੱਸਾ। ਠੀਕ ਹੈ ਜੀ। ਬਾਕੀ ਵੱਡੀ ਵੀਡੀਓ ਬਣਾਈ, ਉਹ ਤੋਰਾ ਤਾਰਾ ਦਿਖਾਇਆ ਭਰਾ। ਇੱਕ ਗੱਭਣ ਆ, ਠੀਕ ਹੈ ਜੀ। ਅ, ਬਾਈ ਕਹਿੰਦਾ ਅੱਜ ਭਲਕ ਘੰਟਾ ਦੋ ਘੰਟੇ ਤੱਕ ਸੂ ਸਕਦੀ ਹੈ ਕਹਿੰਦੇ।
ਹਾਂ, ਸੂ ਵੀ ਸਕਦੇ, ਇੱਕ ਅੱਧਾ ਦਿਨ ਕੱਢ ਵੀ ਸਕਦੇ ਵੀਰੇ ਹਨਾ।
ਹਾਂਜੀ, ਇੱਕ ਅੱਧਾ ਦਿਨ ਰਹਿ ਵੀ ਸਕਦੀ ਹੈ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਆ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.